ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਸਰਦਾਰ ਕੁਲਵੰਤ ਸਿੰਘ ਬਾਜੀਗਰ ਜਿੰਦਾਬਾਦ, ਐਮਐਲਏ ਸਰਦਾਰ ਕੁਲਵੰਤ ਸਿੰਘ ਬਾਜੀਗਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਕੁਲਵੰਤ ਬਾਈ ਤੇਰੀ ਸੋਚ ਤੇ ਦਿਆਂਗੇ ਠੋਕ ਕੇ, ਕੁਲਵੰਤ ਬਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਰਾਜ, ਕੀ ਹਾਲ ਹੈ?
ਪਿੱਛੇ ਜੋ
ਨਹੀਂ ਨਹੀਂ, ਮੈਂ ਪਾਲੇ ਜੀ, ਮੈਂ ਪਾਲੇ। ਬਾਈ ਜੀ, ਬਾਈ ਜੀ, ਹਾਂਜੀ ਹਾਂਜੀ,
ਐਮਐਲਏ ਸਾਹਿਬ ਆ ਲਓ ਜੀ।
ਇੱਕ ਮਿੰਟ ਸਾਈਡ ਤੇ ਹੋਏ ਮਾੜਾ।
ਮਾੜਾ ਸਾਈਡ ਸਾਈਡ ਤੇ ਖੜਾ।
ਐਮਸੀ ਅੱਗੇ ਆ ਜਾਓ ਜੀ ਸਾਰੇ।
ਆਜੋ ਜੀ, ਆਜੋ।
ਐਮਸੀ ਆ ਜਾਓ ਜੀ ਸਾਰੇ। ਭੈਣ ਜੀ, ਅੱਗੇ ਦੀ ਜਾਓ ਨਾ ਸਾਈਡ ਤੋਂ। ਲਾਡੀ।
ਲਾਡੀ, ਮਾੜਾ ਇੱਧਰ ਨੂੰ ਦੇਖੋ ਜੀ। ਲਾਡੀ, ਇੱਧਰ ਦੇਖੋ ਬਾਈ, ਇੱਧਰ।
ਕਹਿੰਦੀ ਹਾਂ, ਸੱਚੇ ਦਿਲੋਂ ਸਹੁੰ ਖਾ ਕੇ ਕਹਿੰਦੀ ਹਾਂ, ਪ੍ਰਤੀਗਿਆ ਕਰਦਾ ਹਾਂ ਪ੍ਰਤੀਗਿਆ ਕਰਦਾ ਹਾਂ ਕਿ ਮੈਂ ਭਾਰਤ ਦੇ ਕਾਨੂੰਨ ਅਨੁਸਾਰ ਮੈਂ ਭਾਰਤ ਦੇ ਕਾਨੂੰਨ ਅਨੁਸਾਰ ਸਥਾਪਿਤ ਕੀਤੇ ਭਾਰਤ ਦੇ ਸੰਵਿਧਾਨ ਵਿੱਚ ਸਥਾਪਿਤ ਕੀਤੇ ਭਾਰਤ ਦੇ ਸੰਵਿਧਾਨ ਵਿੱਚ ਪੂਰਨ ਵਿਸ਼ਵਾਸ ਰੱਖਾਂਗਾ ਪੂਰਨ ਵਿਸ਼ਵਾਸ ਰੱਖਾਂਗਾ, ਉਸ ਦਾ ਸੱਚਾ ਵਫਾਦਾਰ ਰਹਾਂਗਾ। ਉਸ ਦਾ ਸੱਚਾ ਵਫਾਦਾਰ ਰਹਾਂਗਾ। ਜਿਨ੍ਹਾਂ ਫਰਜ਼ਾਂ ਨੂੰ ਸੰਭਾਲਣ ਲੱਗਾ ਹਾਂ ਜਾਂ ਲੱਗੀ ਹਾਂ, ਜਿਨ੍ਹਾਂ ਫਰਜ਼ਾਂ ਨੂੰ ਸੰਭਾਲਣ ਲੱਗਾ ਹਾਂ, ਉਹਨਾਂ ਨੂੰ ਪੂਰੀ ਵਫਾਦਾਰੀ ਨਾਲ ਨਿਭਾਵਾਂਗਾ। ਉਹਨਾਂ ਨੂੰ ਪੂਰੀ ਵਫਾਦਾਰੀ ਨਾਲ ਨਿਭਾਵਾਂਗਾ। ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਹੈ ਜੀ। ਪੂਰੀ ਇਮਾਨਦਾਰੀ ਨਾਲ ਸੇਵਾ ਕਰਨੀ ਹੈ। ਸੋ ਪੂਰੇ ਘੱਗਾ ਦੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਤੇ ਘੱਗਾ ਸਾਹਿਬ ਨੂੰ ਸੋਹਣਾ ਬਣਾਉਣ ਦੀ ਜ਼ਿੰਮੇਵਾਰੀ ਮਿਲੀ ਹੈ ਤੇ ਲੋਕਾਂ ਨੇ ਬਹੁਤ ਉਮੀਦਾਂ ਨਾਲ ਤੁਹਾਨੂੰ ਅੱਜ ਚੁਣਿਆ ਤੇ ਪੂਰੀ ਇਮਾਨਦਾਰੀ ਨਾਲ ਜਿਹੜੀ ਸੇਵਾ ਕਰਨੀ ਹੈ। ਲਗਾਈ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਤੇ ਨਾਲ ਹੀ ਬੇਨਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਮੈਂ ਬੇਨਤੀ ਲਗਾਈ ਕਿ ਜਿਹੜੀ ਸੇਵਾ ਮਿਲੀ ਹੈ, ਪਰਮਾਤਮਾ ਵੱਲੋਂ ਸੇਵਾ ਮਿਲੀ ਹੈ ਤੇ ਆਪਣਾ ਸ਼ਹਿਰ ਦੀ ਜਿਹੜੀ ਸੇਵਾਦਾਰ ਬਣ ਕੇ ਆਪਣੇ ਵਾਰਡਾਂ ਨੂੰ, ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਰੰਗਲਾ ਪੰਜਾਬ ਬਣਾਉਣਾ, ਤੇ ਜਿਹੜੇ ਨਵੇਂ ਬਣੇ ਕੌਂਸਲਰ ਸਾਹਿਬਾਨਾਂ ਨੂੰ ਬੇਨਤੀ ਲਗਾਈ ਹੈ ਕਿ ਪੂਰੀ ਇਮਾਨਦਾਰੀ ਨਾਲ ਸਾਰੇ ਵਾਰਡ ਦੀ ਸੇਵਾ ਕਰਨੀ ਹੈ। ਇਹ ਨਹੀਂ ਸੋਚਣਾ ਕਿ ਵਿਰੋਧੀ ਧਿਰ ਦਾ ਜਾਂ ਫਲਾਨੇ ਪਾਸੇ ਉਹਨਾਂ ਨੇ ਵੋਟਾਂ ਨਹੀਂ ਪਾਈਆਂ। ਹੁਣ ਤੁਸੀਂ ਸਾਰਿਆਂ ਦੇ ਨੁਮਾਇੰਦੇ ਹੋ, ਸਾਰਿਆਂ ਨੇ ਤੁਹਾਡਾ ਸਾਥ ਦਿੱਤਾ ਤੇ ਨਿਮਾਣੇ ਬਣ ਕੇ ਪੂਰੇ ਨਿਮਰਤਾ ਸਹਿਤ ਦਫ਼ਤਰਾਂ ਦੇ ਵਿੱਚ ਹਰ ਇੱਕ ਦਾ ਜਿਹੜਾ ਕੋਈ ਵੀ ਆਵੇ ਉਹਦਾ ਕੰਮ ਕਰਨਾ। ਸੋ ਮੁਬਾਰਕਬਾਦ ਦਿੱਤੀ ਗਈ ਹੈ ਤੇ ਨਵੇਂ ਚੁਣੇ ਜਿਹੜੇ ਪ੍ਰਧਾਨ ਜੀ ਸ੍ਰੀ ਮਿੱਠੂ ਸਿੰਘ ਜੀ ਪ੍ਰਧਾਨ ਬਣੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸ੍ਰੀ ਸ਼ਕਤੀ ਗੋਇਲ ਸੀਨੀਅਰ ਮੀਤ ਪ੍ਰਧਾਨ ਬਣੇ, ਸ਼੍ਰੀ ਜਸਵੰਤ ਸਿੰਘ ਜੀ ਵਾਈਸ ਪ੍ਰਧਾਨ ਬਣੇ। ਇਹਨਾਂ ਨੂੰ ਤਿੰਨਾਂ ਨੂੰ ਤੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਨਵੇਂ ਬਣੇ ਪ੍ਰਧਾਨ ਸਾਹਿਬਾਨਾਂ ਨੂੰ ਬੇਨਤੀ ਲਗਾਈ ਹੈ ਕਿ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਚੱਲਣਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨਾਂ ਨੂੰ ਨਾਲ ਲੈ ਕੇ ਹਰ ਇੱਕ ਦਾ ਕੰਮ ਜਿਹੜਾ ਪੂਰੇ ਸ਼ਹਿਰ ਦਾ ਕੰਮ ਕਰਾਉਣਾ। ਕਿਉਂਕਿ ਮੇਰੇ ਨਾਲ ਅੱਜ ਰਣਜੋਤ ਸਿੰਘ ਹਡਾਣਾ ਜੀ, ਜੋ ਪਟਿਆਲਾ ਸ਼ਹਿਰ ਦੇ ਸੈਕਟਰੀ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨ ਕੁਲਵੰਤ ਸਿੰਘ ਜੀ, ਜੋ ਪੂਰੇ ਇਮਾਨਦਾਰੀ ਨਾਲ ਨਿਮਾਣੇ ਬਣ ਕੇ ਜਿਹੜੀ ਇਹ ਚੋਣ ਕਰਾਈ ਹੈ। ਸੋ ਇਸੇ ਤਰ੍ਹਾਂ ਹੀ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਅੱਜ ਮੈਂ ਸਾਰੇ ਅ, ਘੱਗਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਤੇ ਪੂਰਾ ਇਮਾਨਦਾਰੀ ਨਾਲ ਜਿਹੜੀ ਇਲੈਕਸ਼ਨ ਕਰਾਈ ਹੈ, ਤੇ ਆਉਣ ਵਾਲੇ ਟਾਈਮ ਤੇ ਵੀ ਇਮਾਨਦਾਰੀ ਨਾਲ ਸ਼ਹਿਰ ਦੀ ਸੇਵਾ ਕਰਨੀ। ਧੰਨਵਾਦ।
ਮੰਤਰੀ ਸਾਹਿਬ, ਇੱਕ ਘੱਗੇ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ
ਬਾਈ ਜੀ, ਸਮੱਸਿਆਵਾਂ ਤੇ ਪਿਛਲੀਆਂ ਸਰਕਾਰਾਂ ਚੱਲਦੀਆਂ ਆ ਰਹੀਆਂ। ਹੁਣ ਨਗਰ ਆਪਣੀ ਨਗਰ ਪੰਚਾਇਤ ਤੇ ਕਬਜ਼ਾ ਹੋ ਗਿਆ। ਜਿਹੜੇ ਪ੍ਰਧਾਨ ਜੀ, ਇਹਨਾਂ ਨੇ ਪੂਰੀ ਇਮਾਨਦਾਰੀ ਨਾਲ ਸਾਰੇ ਕੌਂਸਲਰ ਸਾਹਿਬਾਨ ਸੇਵਾ ਕਰਨਗੇ। ਕੋਈ ਵੀ ਸਮੱਸਿਆ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਵਿੱਚ ਜਿੰਨੀ ਵੀ ਸਮੱਸਿਆ ਪਿਛਲੀਆਂ ਸੱਤਰ ਪਝੱਤਰ ਸਾਲਾਂ ਤੋਂ ਚੱਲਦੀਆਂ ਆ ਰਹੀਆਂ, ਸਾਰੀਆਂ ਹੀ ਸਾਲ ਦੇ ਵਿੱਚ ਵਿੱਚ ਘੱਗੇ ਦੀ ਸਮੱਸਿਆ ਖਤਮ ਕਰਾਂਗੇ।
ਠੀਕ।
ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਚਾਹੇ ਉਹ ਸੀਵਰੇਜ ਦੀ ਹੋਵੇ, ਚਾਹੇ ਸਫਾਈ ਦੀ ਹੋਵੇ, ਚਾਹੇ ਲਾਈਟਾਂ ਦੀ ਹੋਵੇ, ਸਾਲ ਦੇ ਅੰਦਰ ਅੰਦਰ ਤੁਸੀਂ ਆਪ ਕਹੋਗੇ ਕਿ ਘੱਗਾ ਜਿਹੜਾ ਬਹੁਤ ਸੋਹਣਾ ਸ਼ਹਿਰ ਬਣ ਗਿਆ।
Thank you.
ਜਿਹੜੇ ਸਾਡੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਸਾਡੇ ਚੇਅਰਮੈਨ ਸਾਹਿਬ ਰਣਜੋਤ ਸਿੰਘ ਹਡਾਣਾ ਜੀ ਔਰ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ। ਅੱਜ ਨਗਰ ਕੌਂਸਲ ਦੀ ਸਹੁੰ ਚੁੱਕ ਸਮਾਗਮ ਸੀਗਾ ਔਰ ਉਹਦੇ ਵਿੱਚ ਚੋਣ ਵੀ ਜਿਹੜੀ ਉਹ ਕੀਤੀ ਜਾਣੀ ਸੀ। ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਅੱਜ ਧੰਨਵਾਦ ਕਰਦਾ ਔਰ ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਉਹ ਚੋਣ ਹੋਈ ਔਰ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰਾਂ ਨੂੰ ਜਿਹੜੀਆਂ ਇਹ ਜ਼ਿੰਮੇਵਾਰੀਆਂ ਜੋ ਦਿੱਤੀਆਂ ਗਈਆਂ ਨੇ, ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਮੁਬਾਰਕਬਾਦ ਵੀ ਦਿੰਦਾ। ਔਰ ਉੱਥੇ ਹੀ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਤੇ ਮੀਤ ਪ੍ਰਧਾਨ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਜਿੱਦਾਂ ਮੰਤਰੀ ਸਾਹਿਬ ਨੇ ਕਿਹਾ ਕਿ ਸਾਰੇ ਕੌਂਸਲਰ ਨੇ ਜਿਹੜੇ ਸਾਰੇ ਐਮਸੀ ਸਾਹਿਬਾਨ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਔਰ ਘੱਗੇ ਦੀ ਡਿਵੈਲਪਮੈਂਟ ਨੂੰ ਆ ਜਿਹੜੀ ਉਹ ਉਹ ਪ੍ਰਾਇਓਰਟੀ ਦੇਣੀ ਔਰ ਦਫ਼ਤਰ ਦੇ ਵਿੱਚ ਆ ਕੇ ਬੈਠ ਕੇ ਕਿਸੇ ਦਾ ਪੱਖ ਨਹੀਂ ਲੈਣਾ, ਤੇਰ ਮੇਰ ਨਹੀਂ ਕਰੀ ਕਰਨੀ। ਜਿੱਦਾਂ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ ਸੀਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜਦੋਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਸਭ ਦਾ ਮੁੱਖ ਮੰਤਰੀ ਹਾਂ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਤਾਂ ਇਸੇ ਤਰ੍ਹਾਂ ਹੀ ਜਿਹੜੇ ਅੱਜ ਚੋਣ ਕੀਤੀ ਗਈ ਹੈ ਘੱਗੇ ਦੀ, ਸੋ ਪ੍ਰਧਾਨ ਜੀ ਨੂੰ ਵੀ ਇਦਾਂ ਹੀ ਚਾਹੀਦਾ ਕਿ ਪੱਖਪਾਤ ਤੋਂ ਬਿਨਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਡਿਵੈਲਪਮੈਂਟ ਕਰਨੀ ਔਰ ਸਭ ਦੀ ਸੁਣਵਾਈ ਕਰਨੀ। ਸੋ ਮੈਂ ਦਿਲੋਂ ਮੁਬਾਰਕਬਾਦ ਦਿੰਦਾ ਤੇ ਵਧਾਈਆਂ ਦਿੰਦਾ।
ਸਰਦਾਰ ਚੇਅਰਮੈਨ ਰਣਜੋਤ ਸਿੰਘ ਹਡਾਣਾ ਜੀ, ਸਾਡੇ ਵੱਡੇ ਵੀਰ ਹਰਦੀਪ ਸਿੰਘ ਮੁੰਡੀਆਂ ਜੀ ਤੇ ਮੇਰੇ ਵੱਡੇ ਵੀਰ ਕੁਲਵੰਤ ਸਿੰਘ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ। ਇਹਨਾਂ ਦੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਖਰੀ ਤੇ ਉਤਰੂੰਗਾ ਜੀ, ਪੂਰੀ ਉਤਰੂੰਗਾ ਦਿਲੋਂ। ਤੇ ਮੈਂ ਇਕੱਲਾ ਨਹੀਂ ਸਰ ਬਣਿਆ, ਮੇਰੇ ਤੇਰਾਂ ਦੇ ਤੇਰਾਂ ਬਣੇ ਨੇ ਜੀ, ਤੇਰਾਂ ਹੀ ਐਮਸੀ ਅੱਜ ਪ੍ਰਧਾਨ ਬਣੇ ਨੇ ਜੀ।
ਬੋਲੇ ਸੋ ਨਿਹਾਲ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਚਲੋ।